ਅੜਤਾਲੀ ਚੀਜ਼ਾਂ ਨੇ ਨਾ।
ਇਹ ਅੜਤਾਲੀ ਚੀਜ਼ਾਂ ਨੇ ਜੀ। ਵਾਹਿਗੁਰੂ ਜੀ ਕੀ ਫਤਿਹ। ਫਿਲਟਰ ਕਰ ਲਿਆ।
ਨਹੀਂ, ਅੱਜ ਉਹ ਤਾਂ ਕੱਲ ਦਾ ਕਾਲਜਾ ਦੁਖਦਾ ਵੇ ਮੇਰਾ ਕੱਲ ਦਾ। ਤਿਲਾਂ ਦਾ ਤੇਲ ਹੈ, ਇਹ ਕਸ਼ਮੀਰ ਤੋਂ ਮੰਗਾਇਆ ਹੈ।
ਕੇਸਰ ਪੈ ਰਿਹਾ ਜੀ। ਫਾਈਨਲੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਵਾਗਤ ਹੈ ਸਾਡੇ ਨਵੇਂ Vlog ਦੇ ਵਿੱਚ। ਇਸ Vlog ਦੇ ਵਿੱਚ ਇਹ ਨਾਰਮਲ Vlog ਨਹੀਂ ਹੈਗਾ, ਕਿਉਂਕਿ ਇੱਕ ਇਹ ਇਹਨੂੰ foodvlog ਵੀ ਕਹਿ ਸਕਦੇ ਹਾਂ, ਕਿਉਂਕਿ ਅਸੀਂ ਇਸ ਵਾਰ ਚਵਨਪ੍ਰਾਸ਼ ਬਣਾਉਣ ਜਾ ਰਹੇ ਹਾਂ। ਅਸੀਂ ਹਰ ਵਾਰ ਘਰ 'ਚ ਬਣਾਉਂਦੇ ਹੁੰਦੇ ਹੈਗੇ ਚਵਨਪ੍ਰਾਸ਼। ਸਾਨੂੰ ਪੁਰਾਣੇ ਇੱਕ ਵੈਦ ਨੇ ਦੱਸਿਆ ਹੋਇਆ ਵੀ ਐਵੇਂ ਐਵੇਂ ਬਣਦਾ, ਮੇਰੇ ਡੈਡੀ ਜੀ ਨੇ ਦੱਸਿਆ ਹੋਇਆ। ਤੇ ਇਸ ਵਾਰ ਅਸੀਂ ਹੁਣ ਸਭ ਤੋਂ ਸਾਡਾ ਪਹਿਲਾ ਕੰਮ ਹੈ, ਮੈਂ ਤੇ ਮੇਰਾ ਯਾਰ ਲੀਲੀ, ਅਸੀਂ ਦੋਨੇ ਔਲੇ ਲੈਣ ਜਾਂਦੇ ਹਾਂ। ਸਾਨੂੰ ਸਾਨੂੰ ਵੱਡੇ ਔਲੇ ਨਹੀਂ ਚਾਹੀਦੇ, ਛੋਟੇ ਔਲੇ ਚਾਹੀਦੇ ਨੇਗੇ। ਤੇ ਅਸੀਂ ਹੁਣ ਛੋਟੇ ਔਲੇ ਲੈਣ ਜਾਂਦੇ ਹਾਂ। ਨੇੜੇ ਇੱਕ ਪਿੰਡ ਧੌਲਾ ਗਾ ਤੇ ਇੱਕ ਢਿਲਵਾਂ, ਉੱਥੋਂ ਸਾਨੂੰ ਕਿਸੇ ਨੇ ਦੱਸਿਆ ਕਿ ਉੱਥੋਂ ਤੁਹਾਨੂੰ ਮਿਲ ਸਕਦੇ ਨੇਗੇ ਔਲੇ, ਤੇ ਅਸੀਂ ਉੱਥੋਂ ਲੈਣ ਜਾ ਰਹੇ ਹਾਂ। ਦੇਖੋ ਤੁਸੀਂ ਦੇਖ ਸਕਦੇ ਹੋ। ਤੇ ਅਸੀਂ ਉੱਥੋਂ ਔਲੇ ਲੈਣ ਜਾਵਾਂਗੇ ਤੇ ਬਾਕੀ ਤੁਹਾਨੂੰ ਸਾਰੀ ਗੱਲ ਸਮੇਂ ਸਮੇਂ ਤੇ ਦੱਸਦੇ ਰਹਾਂਗੇ। ਸਾਡਾ ਇੱਕ ਬੰਦਾ ਦੇਖੋ ਜੀ ਦਰਖਤ ਤੇ ਚੜ੍ਹਿਆ ਹੋਇਆ ਹੈਗਾ, ਔਲੇ ਝਾੜ ਰਿਹਾ। ਦੇਖੋ ਤੁਸੀਂ ਦੇਖ ਸਕਦੇ ਹੋ, ਇਹ ਹੌਲੀ ਹੌਲੀ ਕਰਕੇ ਡਿੱਗ ਰਹੇ ਨੇ। ਇਹਨਾਂ ਨੂੰ ਹੁਣ ਅਸੀਂ ਇਕੱਠੇ ਕਰਾਂਗੇ, ਫਿਰ ਇੱਕ ਥਾਂ ਜਗ੍ਹਾ ਤੇ ਹੋਰ ਜਾਣਾ, ਉੱਥੋਂ ਔਲੇ ਇਕੱਠੇ ਕਰਾਂਗੇ। ਇਹ ਛੋਟੇ ਔਲੇ ਨੇ ਜੀ, ਤੇ ਫਿਰ ਅਸੀਂ ਘਰ ਲੈ ਕੇ ਜਾਵਾਂਗੇ। ਹਾਂਜੀ, ਉੱਥੋਂ ਤਾਂ ਸਾਨੂੰ ਮਿਲੇ ਨੇਗੇ ਦਸ ਪੰਦਰਾਂ ਕਿੱਲੋ ਹੀ ਮਿਲੇ ਨੇ, ਪਰ ਇੱਥੋਂ ਔਲਿਆਂ ਦੀ ਮਾਤਰਾ ਜ਼ਿਆਦਾ ਲੱਗ ਰਹੀ ਹੈ, ਦੇਖ ਸਕਦੇ ਹੋ ਤੁਸੀਂ। ਦੇਖੋ, ਇਹ ਬਿਲਕੁਲ ਦੇਸੀ ਔਲੇ ਨੇ ਜੋ ਸਾਨੂੰ ਚਾਹੀਦੇ ਨੇਗੇ। ਸਾਡੇ ਸਾਥੀ ਝਾੜ ਰਹੇ ਨੇ, ਕੁਝ ਅਸੀਂ ਚੁਗ ਰਹੇ ਹਾਂ। ਤੇ ਅੱਗੇ ਦਾ ਪ੍ਰੋਸੈਸ ਤੁਹਾਨੂੰ ਦਿਖਾਵਾਂਗੇ ਕਿਵੇਂ ਕਿਵੇਂ ਬਣਦਾ ਹੈਗਾ। ਇੱਕ ਸੌ ਦਸ ਲੀਟਰ ਪਾਣੀ ਪਾਤਾ ਜੀ ਅਸੀਂ, ਚਵਨਪ੍ਰਾਸ਼ ਦਾ ਕੜਾਹਾ ਧਰਤਾ। ਇਹ ਹੁਣ ਪਾਣੀ ਪਾਇਆ ਸੀ ਇਹਦੇ ਵਿੱਚ ਇੱਕ ਸੌ ਦਸ ਲੀਟਰ। ਵੱਡਾ ਕੜਾਹਾ ਹੈ ਪਿੰਡ ਦਾ ਸਭ ਤੋਂ, ਦੇਖ ਸਕਦੇ ਹੋ ਤੁਸੀਂ। ਉਹਦੇ ਵਿੱਚ ਪਾਣੀ ਪਾਇਆ। ਹੁਣ ਤੁਸੀਂ ਦੇਖ ਸਕਦੇ ਹੋ ਜੀ, ਪਾਣੀ ਬਹੁਤ ਹੱਦ ਤੱਕ ਉਬਲ ਚੁੱਕਿਆ ਹੈ, ਵੀ ਬਹੁਤ ਸੁੱਕ ਚੁੱਕਿਆ ਹੈ। ਤੇ ਇਹਦੇ ਵਿੱਚ ਆ ਤੁਸੀਂ ਦੇਖ ਸਕਦੇ ਹੋ, ਆਹ ਮੈਂ ਅੱਜ ਨਵੀਂ ਲੈ ਕੇ ਆਇਆ ਗਾ। ਇਹ ਜਾਲੀ ਦੇ ਵਿੱਚ ਆਹ ਪੋਟਲੀ ਬਣਾ ਕੇ ਜੜੀ ਬੂਟੀਆਂ ਦੀ ਸਾਰੀਆਂ ਦੀ, ਇਹਦੇ ਵਿੱਚ ਪੰਜਾਹ ਤੋਂ ਪਚਵੰਜਾ ਪ੍ਰਕਾਰ ਦੀ ਜੜੀ ਬੂਟੀ ਨੇ। ਇਹ ਸਾਰੀਆਂ ਸਵੇਰੇ ਦੀਆਂ ਘੁਲ ਰਹੀਆਂ ਘੁਲ ਰਹੀਆਂ ਨੇ, ਕੱਪੜੇ ਵਿੱਚ ਪਾ ਕੇ ਬੰਨੀਆਂ ਹੋਈਆਂ ਨੇਗੀਆਂ। ਤੁਸੀਂ ਦੇਖ ਸਕਦੇ ਹੋ, ਇਹ ਆਥਣ ਤੱਕ ਹੀ ਚੱਲੀ ਜਾਊਗਾ। ਤੇ ਅੱਗ ਇਹਦੀ ਫੁੱਲ ਤੇਜ਼ ਰਹਿੰਦੀ ਹੈ।
ਨਾ ਤੇ ਨਾ।
ਇਹ ਹੈ
ਦਾਲਚੀਨੀ,
ਦਾਲਚੀਨੀ,
ਇਲਾਇਚੀ,
ਨਾਗ ਕੇਸਰ ਹੈ ਨਾ ਉਹ, ਨਾਗ ਕੇਸਰ ਦੂਸਰਾ।
ਇਲਾਇਚੀ।
ਹਾਂ, ਨਾਗ ਕੇਸਰ, ਹੂੰ, ਇਲਾਇਚੀ। ਵੀ ਇੱਕ ਗੱਲ ਹੈ ਜੀ ਚਵਨਪ੍ਰਾਸ਼ ਦੀ, ਜਿਹੜੇ ਰਿਸ਼ੀ ਮੁਨੀ ਨੇ ਚਵਨਪ੍ਰਾਸ਼ ਕਹਿੰਦੇ ਉਹਦਾ ਨਾਮ ਵੀ, ਜਿਹਨੇ ਕਾਢ ਕੱਢੀ ਆ ਬੰਦੇ ਨੇ ਕਮਾਲ ਕਰਤੀ ਹੈ ਵੀ ਸਾਰੇ ਹੀ ਸਾਰਾ ਕੁਝ ਹੀ ਪਾਤਾ ਵਿੱਚ, ਛੱਡੇ ਹੀ ਨਹੀਂ, ਕਸਰ ਹੀ ਨਹੀਂ ਛੱਡੀ ਕੋਈ ਵੀ ਆ ਰਹੀ ਨਾ ਜਾਵੇ।
ਬਸ ਚਲੋ। ਹੂੰ
ਤਾਂ ਕਰਕੇ ਇਹ ਸਿਰ ਦੇ ਵਾਲਾਂ ਤੋਂ ਲੈ ਕੇ ਪੈਰ ਦੇ ਨਹੁੰ ਤੱਕਰ ਕੰਮ ਕਰਦਾ ਕਿ ਨਹੀਂ?
ਹੂੰ ਹਾਂਜੀ।
ਇਹ ਤਾਂ ਗੱਲ ਹੈ, ਮੰਨਣ ਯੋਗ ਗੱਲ ਹੈ। ਆਹ ਦੇਖ ਲੈ ਤਵਾਸੀਰ ਦਾ ਕਿੰਨਾ ਫਰਕ ਪੈ ਜਾਂਦਾ, ਉਹ ਕਿੰਨੀ ਸਸਤੀ ਹੈ, ਕਿੰਨੀ ਮਹਿੰਗੀ।
ਹੂੰ।
ਅੱਛਾ, ਉਹ ਕੈਮੀਕਲ ਦੀ ਰਸਾਇਣ ਤੋਂ ਬਣਦੀ ਹੈ ਨਾ,
ਹਾਂਜੀ।
ਇਹ ਬਣਦੀ ਹੈ ਉਹ ਤੋਂ, ਇਹ ਨਾ ਉਹਨੂੰ ਉਹ ਤੋਂ ਬਣਦੀ ਹੈ ਜਦੋਂ ਆਪਣਾ ਬਾਂਸ ਦੀ ਅੱਗ ਲੱਗਦੀ ਹੈ ਨਾ ਜੰਗਲ ਨੂੰ, ਉਹਦੀ ਖਿੱਲ ਬਣਦੀ ਹੈ ਕਹਿੰਦੇ।
ਬਾਂਸ। ਓਕੇ।
ਆਹ ਵੀ ਪਾਉਣੀ ਹੈ।
ਯਾ ਹਾਂ, ਇਹ ਮੈਂ ਬਾਅਦ ਚ ਪਾਉਂ। ਡਾਲ ਲੈ, ਰੱਖ ਦੇ। ਫਿਰ ਇਹ ਨਾ ਇਹਦੇ ਚ ਉਹ ਹੋ ਜੂ ਬਾਲਾ ਬਾਲਾ ਪਾਊਡਰ ਜਿਹਾ ਬਣ ਜਾਣਾ।
ਅੱਛਾ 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 ਅੱਛਾ, ਠੀਕ ਹੈ। ਫਿਰ ਇੱਕ ਤਾਂ ਪਾ ਲਈ
ਹਾਂ, ਇੱਕ ਬਾਅਦ ਚੱਲ ਮੈਂ ਪਾਉਣਾ ਇੱਕ।
ਵੀ, ਇੱਕ ਇੱਕ ਬਾਅਦ ਚ ਪਾ ਲਾਂਗੇ। ਓਕੇ ਓਕੇ, ਠੀਕ ਹੈ। ਵੈਸੇ ਤਾਂ ਜੀ ਉਹ ਆਪਣਾ ਸਾਰਾ ਤੁਹਾਨੂੰ ਪਤਾ ਹੀ ਹੈ, ਜਿਹੜਾ ਆਪਣਾ ਚਵਨਪ੍ਰਾਸ਼ ਦਾ ਆਪਾਂ ਕਰ ਰਹੇ ਹਾਂ ਸਮਾਨ ਤਿਆਰ ਅਤੇ ਪੀਸ ਪਿਸਾਈ ਕਰ ਰਹੇ ਹਾਂ। ਇਹਦੇ ਵਿੱਚ ਇੱਕ ਮੈਂ ਛੋਟੀ ਜਿਹੀ ਗੱਲ ਹੀ ਤੁਹਾਨੂੰ ਦੱਸਣ ਲੱਗਿਆ ਜਿਹਦੇ ਨਾਲ ਬਹੁਤ ਫਰਕ ਪੈਂਦਾ, ਠੀਕ ਹੈ। ਵੀ ਹੋਰ ਜੜੀਆਂ ਬੂਟੀਆਂ ਦਾ ਪਤਾ ਨਹੀਂ ਕਿੰਨਾ ਕੁ ਫਰਕ ਪੈਂਦਾ ਹੋਊਗਾ। ਇੱਕ ਆਹ ਤਵਾਸੀਰ ਹੈ ਇਹਦੇ ਵਿੱਚ ਪੈਂਦੀ ਜਿਹੜੀ ਮੇਨ ਚੀਜ਼, ਮੇਨ ਚੀਜ਼ ਨਹੀਂ ਪੈਂਦੀ ਆ ਚਵਨਪ੍ਰਾਸ਼ 'ਚ, ਪਰ ਇਹ ਹੈਗੀ ਹੈ ਤਵਾਸੀਰ, ਠੀਕ ਹੈ ਜੀ। ਇਹ ਆ ਕੈਮੀਕਲ ਦੀ ਬਣੀ ਹੋਈ ਹੈ, ਇਹ ਹੈਗੀ ਹੈ ਅਸਲੀ ਤਵਾਸੀਰ। ਜਦੋਂ ਅਸਲੀ ਤਵਾਸੀਰ ਕਹਿ ਦਿੰਦੇ ਆ ਤਾਂ ਉਹਦੇ ਮਗਰ ਸਿਰਫ ਇੱਕ ਚੀਜ਼ ਮਗਰ ਹੀ ਪੰਦਰਾਂ ਸੌ ਰੁਪਏ ਦਾ ਫਰਕ ਪੈ ਜਾਂਦਾ। ਇੰਨਾ ਫਰਕ ਹੈ ਕੁਆਲਿਟੀ ਦਾ ਜਿਹੜੀ ਆਪਾਂ ਬਣਾਉਂਦੇ ਹਾਂ, ਅਗਲਾ ਜੋ ਮਰਜ਼ੀ ਕਹੀ ਜਾਵੇ, ਠੀਕ ਹੈ। ਵੀ ਇਹ ਤਵਾਸੀਰ ਜੇ ਪਾਵਾਂਗੇ ਤਾਂ ਆਪਾਂ ਨੂੰ ਪੰਦਰਾਂ ਸੌ ਰੁਪਏ ਸਸਤੀ ਸਮੱਗਰੀ ਮਿਲ ਜੂਗੀ, ਕੱਲੀ ਤਵਾਸੀਰ ਪਿੱਛੇ, ਸਾਰੀ ਪਿੱਛੇ ਨਹੀਂ। ਅਤੇ ਆਪਾਂ ਪਾਉਣੀ ਆ ਆਹ ਓਰੀਜਨਲ, ਇਸ ਨੂੰ ਕਹਿੰਦੇ ਅਸਲੀ ਤਵਾਸੀਰ।
ਪਾ ਦਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇੱਕ ਥੱਲੇ ਡਿੱਗ ਗਏ ਦੋ।
ਬਸ ਚੰਗੇ ਹੁੰਦੇ ਨੇ।
ਅੱਛਾ,
ਕਣਕ ਡੁੱਲੀ ਹੋਈ ਚੰਗੀ ਹੁੰਦੀ ਹੈ, ਥੱਲੇ ਆਉਣਾ ਡਿੱਗ ਪਿਓ ਬਹੁਤ ਚੰਗਾ ਹੈ।
ਹਾਂ ਠੀਕ ਹੈ, ਧੋ
ਠੀਕ ਹੈ ਜੀ।
ਪੁਰਾਣੀ
ਕੇ ਪਾ ਦੇ।
ਇਹ ਜਿਹੜੀ ਜਿਹੜੀਆਂ ਤੇਰੇ ਜੜੀਆਂ ਬੂਟੀਆਂ ਵਾਲੀ ਪੋਟਲੀ ਹੈ, ਇਹ ਮੇਰੀ ਗੱਲ ਸੁਣ, ਇਹਦਾ ਅਰਕ ਪੂਰਾ ਨਿਕਲ ਗਿਆ, ਇਹਨੂੰ ਹੋਰ ਨਿਕਲ ਜਾਣ ਦੇ ਵਿੱਚ ਹੀ ਹੈ।
ਬੁੜਿਆਂ ਦੀ ਕਹਾਵਤ ਹੈ।
ਓਏ ਉਹ ਕਰ, ਉਹ ਦੂਜੇ ਦਾ ਧੋ ਲਿਆਉਂਦੇ ਜਿਹੜੇ ਉਹ ਪਏ ਉੱਥੇ ਹੋਰ।
ਉਹ ਨਹੀਂ ਪਾਉਣੇ, ਇਹ ਉਹ ਦੂਸਰੇ ਚ ਪਾਵਾਂਗੇ।
ਬਸ ਇੱਕ ਕੜਾਹੀ ਦੇ ਬਸ ਬਹੁਤ ਨੇ ਨਾ।
ਆ ਆਪਣੀ ਜੜੀਆਂ ਬੂਟੀਆਂ ਵਾਲੀ ਪੋਟਲੀ ਦਾ ਮੈਨੂੰ ਟੈਨਸ਼ਨ ਹੈ।
ਇਹ ਵਿੱਚ ਜੜੀ ਬੂਟੀਆਂ ਮੋਟੀਆਂ ਮੋਟੀਆਂ ਦੱਸ ਸਕਦੇ ਹੋ ਕਿਹੜੀਆਂ ਨੇ ਕਿ ਬਾਅਦ ਚ ਦੱਸੋਗੇ?
ਦੱਸ ਦੂੰਗਾ ਜੀ,
ਚਲ ਬਾਅਦ ਚ ਦੱਸ ਦਿਓ ਨਾ।
ਜੋ ਮਰਜ਼ੀ ਪੁੱਛੋ, ਤੁਹਾਨੂੰ ਦੱਸ ਦਿਆਂਗੇ।
ਬੈਦੀ ਬੈਦੀ ਜੀ, ਬੈਦੀ ਜੀ ਕਿਹਾ ਕਰੋ, ਬੈਦੀ ਜੀ, ਸਮਝ ਗਿਆ?
ਇਹ ਦੇਖੋ ਜੀ, ਆਹ ਟੋਕਰੀ ਧਰੀ ਹੁੰਦੀ ਹੈ ਵਿੱਚ, ਆਹ ਪੋਟਲੀ ਪਈ ਹੈ।
ਉਹ ਬੈਰੀ ਤੋਂ ਹੱਥ ਮਚਾ ਲੇਗਾ।
ਉਹ ਧੂੰਆਂ ਬਹੁਤ ਹੈ ਜੀ, ਧੂੰਆਂ।
ਉਹ ਨਹੀਂ, ਇੰਨਾ ਗਰਮ ਨਹੀਂ ਹੁੰਦਾ ਇਹ। ਆ ਇਧਰੋਂ ਫੜੀਏ।
ਬੈਲੀ ਬੈਲੀ ਥੋੜਾ ਹੱਥ ਮਚ
ਅੜਤਾਲੀ ਚੀਜ਼ਾਂ ਨੇ ਨਾ, ਦੋ ਦੋ ਸੌ ਗ੍ਰਾਮ
ਇਹ ਅੜਤਾਲੀ ਚੀਜ਼ਾਂ ਨੇ ਜੀ, ਇਹ ਦੋ ਦੋ ਸੌ ਗ੍ਰਾਮ ਚੀਜ਼ਾਂ ਸਾਰੀਆਂ ਨੇ। ਬਾਕੀ ਇਹਦਾ ਭਾਰ ਤੁਸੀਂ ਆਪ ਹਿਸਾਬ ਲਾ ਸਕਦੇ ਹੋ, ਅੜਤਾਲੀ ਨੂੰ ਦੋ ਸੌ ਗ੍ਰਾਮ ਨੂੰ ਗੁਣਾ ਕਰ ਸਕਦੇ ਹੋ। ਇਹ ਆਪਣਾ ਉਹ ਪੈਣੀ, ਉਹ ਤੁਹਾਨੂੰ ਐਕਸਟਰਾ ਦੱਸ ਦਿਆਂਗੇ।
ਹਜੇ ਬਾਕੀ ਚੀਜ਼ਾਂ ਇਹ ਉੱਪਰ ਪੈਣੀਆਂ, ਉਹ ਅਲੱਗ।
ਹੁਣ ਦੇਖ ਸਕਦੇ ਹੋ ਤੁਸੀਂ ਔਲੇ ਪੂਰੀ ਤਰ੍ਹਾਂ ਘੁਲੀ ਜਾਂਦੇ ਨੇਗੇ ਤੇ ਆਪਾਂ ਉਹ ਪੋਟਲੀ ਜਿਹੜੀ ਜੜੀ ਬੂਟੀਆਂ ਵਾਲੀ ਉਹ ਸਾਰੀ ਕੱਢ ਕੇ ਆਪਾਂ ਸਾਈਡ 'ਤੇ ਧਰਤੀ, ਤੁਹਾਨੂੰ ਦਿਖਾ ਦਿੰਦੇ ਹਾਂ।
ਉੱਤੇ ਬਾਈ ਅੰਦਰ ਹੈ।
ਉੱਤੇ ਵਜਨ ਧਰਿਆ ਹੋਇਆ,
ਉਹ ਤੂੰ ਦੇਖੀ ਕਿਤੇ ਸਾਡੀ ਰੋਟੀ ਨਾ ਮਾਰਦੀ ਯਾਰ, ਇਹ ਜਿਹਾ ਬਣੇਗਾ ਬਲੌਕ ਹੈ ਕਿਤੇ ਨਕਲ ਚੱਲ ਪਈ।
ਦੇਖ ਸਕਦੇ ਹੋ ਤੁਸੀਂ।
ਅਸੀਂ ਚੀਜ਼ਾਂ ਪਾਉਣੀਆਂ ਮਹਿੰਗੀਆਂ।
ਇਹ ਇਹ ਕੀ ਕਰ ਰਹੇ ਹੈ ਵੈਦ ਜੀ?
ਇਹਨਾਂ ਦਾ ਕੁ- ਕੁਛ ਨਹੀਂ, ਜਿਹੜੀਆਂ ਜੜੀਆਂ ਬੂਟੀਆਂ ਇਹਦੇ ਵਿੱਚ ਹੈਗੀਆਂ ਸੀ ਆਪਣਾ ਹੜਤਾਲੀ, ਉਹਦੇ ਵਿੱਚ ਉਹਦੇ ਵਿੱਚੋਂ ਆਪਾਂ ਜਿਹੜਾ ਕੁਛ ਅਸਰ ਰਹਿ ਗਿਆ ਉਹ ਕੱਢ ਰਹੇ ਹਾਂ।
ਹੈ ਹੈ ਪਾਉ ਹੈ ਹੈ ਹਲੇ ਹੋ ਰਿਹਾ ਕਿ ਪਾਉ ਖਾਣਾ ਐ ਪਾਉ ਪਾਉ ਲਾ ਨਾ ਸਾਈਡ ਤੇ ਵਿਚਾਲੇ ਪਾਈ ਚੱਲ, ਵਿਚਾਲੇ ਪਾਈ ਚੱਲ।
ਉਹ ਬਹੁਤ ਗਰਮ ਹੈ, ਗਰਮ ਵਾਲਾ ਹੈ।
ਗਰਮ ਬਹੁਤ ਹੈ ਜੀ, ਅੱਗ ਬਹੁਤ ਹੈ, ਅੱਗ ਬਹੁਤ ਹੈ।
ਠੰਡਾ ਪਾਣੀ ਪਊਗਾ। ਚਾਰ ਸੀ ਮਿੰਟ ਫੜ ਕੇ ਨਾ ਹਲਾਈ ਜਰ ਕੱਪੜਾ ਹਲਾਈ ਜਰ।
ਕੋਈ ਨਾ, ਕੋਈ ਨਹੀਂ, ਕੋਈ ਨਾ, ਉਹ
ਹਾਂ ਹਾਂ
ਇਧਰ ਆ ਜਾ ਰਿਹਾ ਹੈ,
ਇਧਰੋਂ ਗਰਮ ਹੈ, ਖੜੀ ਇੱਕ ਮਿੰਟ।
ਹਾਂ।
ਇੱਧਰ ਹਲਵਾਈ ਜੀ ਆਹ।
ਉਹ ਥੱਲੇ ਰੇਤਾ ਨਾ ਪਾਜੀ ਬੇਟੇ ਪਾਣੀ ਚੋਂ।
ਨਹੀਂ ਨਹੀਂ, ਥੱਲੇ ਛੱਡਿਆ ਹੋਇਆ
ਹੋਰ ਹੀ ਤੁਰੇ ਫਿਰਦਾ।
ਨਹੀਂ,
ਸੈਣੀ ਗਿਆ।
ਅਰੇ ਤਾਂ ਮਿੱਟੀ ਪੁਣੇ ਦੇ ਜਾਣ ਦੇ, ਜਾਣ ਦੇ, ਜਾਣ ਦੇ ਤਾਂ ਪੁਣੇ ਦੇ।
ਐਂ ਜ਼ਰੂਰ ਕਰ ਦੇਗਾ ਯਾਰ ਮੇਰੇ ਕਨੀ
ਇਹ ਆਪਾਂ ਨੂੰ ਫਿਰ ਪਤਾ ਕਿਵੇਂ ਲੱਗੂਗਾ ਵੀ ਹੁਣ ਵੀ ਸਾਫ਼ ਹੋ ਗਈ ਜਮਾਂ ਇਹ?
ਇੰਨਾ ਇੰਨਾ ਬਸ ਜਿਹੜਾ ਨਿਕਲਿਆ ਨਿਕਲਿਆ ਠੀਕ ਹੈ।
ਪਤਾ ਲੱਗ ਜਾਂਦਾ। ਆਪਣਾ ਕੰਮ ਕੀ ਹੈ ਫਿਰ? ਆਪਣਾ ਵੈਦਗੀ, ਵੈਦਗੀ ਸਿੱਖਣ ਦਾ ਕੀ ਫਾਇਦਾ ਜੀ?
ਫਿਰ ਮਗਰ ਪਾਣੀ ਪਾਣੀ ਫਿਰ ਪਾਣੀ ਪਤਲਾ ਨਿਕਲਣਾ ਵੀ ਸਾਫ।
ਤੁਹਾਨੂੰ ਕਿਵੇਂ ਪਤਾ ਲੱਗ ਜਾਂਦਾ ਵੀਡੀਓ ਬਣ ਗਈ ਕਿ ਨਹੀਂ ਬਣੀ?
ਹੂੰ ਹੂੰ
ਜਿਵੇਂ ਕੱਪੜਾ ਧੋਣੇ ਹੁੰਦੇ ਆਪਾਂ, ਮਗਰੋਂ ਸਾਫ ਪਾਣੀ ਪਾ ਕੱਢੀ ਜਾਣਾ।
ਇਹ ਆਪਾਂ ਇੱਥੇ ਕਹਾਵਤ ਕਹਿ ਸਕਦੇ ਹਾਂ ਫਿਰ, ਦਾੜੀ ਦੇ ਵਾਲ ਨੂੰ ਚਿੱਟੇ ਆਏ, ਇਹ ਇਹ ਪਤਾ ਕਰ ਕਰੀ ਆਏ ਨੇ।
ਹਾਂਜੀ ਹਾਂਜੀ।
ਇਹ ਪਾਲ ਸਿੰਘ ਸਾਡੇ ਵੈਦ ਜੀ, ਛੋਟੇ ਵੈਦ ਜੀ, ਅਮਰ ਸਿੰਘ ਚਮਕੀਲਾ।
ਇਹ ਆਪਣਾ ਵੈਦਾਂ ਤੋਂ ਜਿਹੜੇ ਮਹੰਤ ਜਸਵੰਤ ਸਿੰਘ ਤੋਂ, ਵੈਦ ਸ਼ਿੰਗਾਰਾ ਸਿੰਘ ਤੋਂ ਜਿਹੜੇ ਛਿੱਤਰ ਖਾਦੇ ਆ ਨਾ,
ਇਹ ਆਪਣੇ ਉਸਤਾਦ ਕੌਣ ਨੇ ਜੀ?
ਇਹ ਬੈਗ ਦਾ ਬੇਟਾ ਹੈ।
ਮਹੰਤ ਜਸਵੰਤ ਸਿੰਘ ਜੀ ਵਾਲਿਆਂ ਬਾਲੀ ਵਾਲੇ, ਵੈਦ ਸ਼ਿੰਗਾਰਾ ਸਿੰਘ ਜੀ ਵਾਲਿਆਂ ਬਾਲੀ ਵਾਲੇ, ਬਾਬਾ ਜੀ ਜਗਸੀਰ ਸਿੰਘ ਵਿਯੋਗੀ ਜੀ
ਹਾਂ, ਆਹ ਦੇਖ ਲਓ, ਬੜਾ ਪਤਾ ਹੈ ਚੱਕ ਕੇ ਦੇਖ ਬਸ।
ਆਹਾ ਜੋ ਧੋਤੀ ਹੈ, ਗਾੜਾ ਪਾਣੀ ਇਹ ਨਿਕਲਿਆ ਜੀ।
ਵੀ ਯਾਰ।
ਉਹ ਪਾਣੀ ਪਾਣੀ ਇਹ ਤੈਨੂੰ ਲੱਗਦਾ।
ਆ ਦੇਖ, ਪਹਿਲਾਂ ਇਹ ਆਪਾਂ ਫੜ ਕੇ
ਕੜਾਹਾ ਅਸੀਂ ਹੁਣ ਅੜਤਾਲੀ ਘੰਟਿਆਂ ਦੀ ਅੱਗ ਬਾਅਦ ਥੱਲੇ ਲਾ ਲਿਆ ਜੀ, ਤੇ ਹੁਣ ਤੁਸੀਂ ਦੇਖ ਸਕਦੇ ਹੋ ਇਹ ਅਸੀਂ ਹੁਣ ਔਲਿਆਂ ਦੇ ਛਿਲਕੇ ਲਾਹਾਂਗੇ।
ਹਾਂਜੀ ਦੋਸਤੋ, ਜੋ ਸਵੇਰੇ ਦਾ ਅਸੀਂ ਹੁਣ ਕੱਢ ਰਹੇ ਸੀ ਸਾਰਾ ਸਮਾਨ, ਆਹ ਦੇਖ ਸਕਦੇ ਹੋ ਸਾਡੇ ਕੋਲੇ ਆਹ ਰਹਿ ਗਿਆ। ਇਸ ਪੜਾਅ ਤੱਕ ਪਹੁੰਚੇ ਅਸੀਂ। ਆਹ ਸਾਡੇ ਕੋਲੇ ਹੈ ਤੇ ਆਹ ਜੋ ਔਲਿਆਂ ਦੀਆਂ ਗਿਟਕਾਂ ਹੁੰਦੀਆਂ ਨੇ ਉਹ ਰਹਿ ਗਈਆਂ। ਤੇ ਹੁਣ ਤੱਕ ਜੋ ਅਠਤਾਲੀ ਤੋਂ ਪੰਜਾਹ ਅਸੀਂ ਜੜੀ ਬੂਟੀਆਂ ਪਾਈਆਂ ਸੀ, ਇਸ ਤੱਕ ਪਹੁੰਚੇ ਅਸੀਂ। ਹੁਣ ਇਸ ਤੋਂ ਬਾਅਦ ਜੋ ਪੰਜ ਤੋਂ ਦਸ ਜੜੀ ਬੂਟੀਆਂ ਚੀਜ਼ਾਂ ਹੋਰ ਪੈਣਗੀਆਂ, ਉਹ ਤੁਹਾਨੂੰ ਹੋਰ ਦਿਖਾਵਾਂਗੇ ਤੇ ਸਮੇਂ ਸਮੇਂ ਤੇ ਤੁਹਾਨੂੰ ਸਾਰਾ ਦਿਖਾਉਂਦਾ ਰਹਾਂਗਾ।
ਲਿਓ ਪਾਓ ਫਿਰ।
ਆਹ ਸਾਡੀ ਬੇਬੇ ਬੈਠੀ ਹੈ, ਆਹ ਬੈਜ ਜੀ ਖੜੇ ਨੇ, ਆਹ ਬੈਜ ਜੀ ਟੂ, ਬੈਜ ਜੀ ਥ੍ਰੀ, ਬੈਜ ਜੀ ਫੋਰ। ਉਹ ਸਾਡਾ ਸਾਗ ਬਣ ਰਿਹਾ ਜੀ। ਉਹ ਅਸੀਂ ਗਿਟਕਾਂ ਗੁਟਕਾਂ ਕੱਢ ਕੇ ਜਮਾਂ ਹੁਣ ਸਹੀ ਬਣਾ ਲਿਆ। ਹੁਣ ਕੜਾਹਾ ਫਿਰ ਖਾਲੀ ਕਰਤਾ, ਉਹ ਸਾਰਾ ਕੁਛ ਅਸੀਂ ਇਹਦੇ ਵਿੱਚ ਦੁਬਾਰੇ ਫਿਰ ਪਾਵਾਂਗੇ। ਜੋ ਅਠਤਾਲੀ ਜੜੀ ਬੂਟੀਆਂ ਦਾ ਸੁਮੇਲ ਸੀ ਸਾਰਾ ਅਸੀਂ ਹੁਣ ਇੱਕ ਸਹੀ ਕਰ ਲਿਆ, ਮਤਲਬ ਹੁਣ ਅਸੀਂ ਦੁਬਾਰੇ ਤੋਂ ਪਕਾਵਾਂਗੇ।
ਨਹੀਂ, ਹੁਣ ਤੂੰ ਵੀ ਹਟ ਗਿਆ।
ਉਹ ਇੱਟ ਪਈ ਆ ਮੂਰੇ।
ਇੱਟ ਪਰਾਂ ਕਰਦੇ ਨੇ, ਇੱਟ ਕਿੱਡੀ ਕਿੱਡੀ ਚੀਜ਼ ਆ ਯਾਰ।
ਭੈਣ ਦੇ ਯਾਰ, ਕਹੇ ਨੇ ਉਹ ਬੰਦੇ ਕਹੇ
ਉਹ ਮੇਰੇ ਹੱਥ ਲੱਭਣਗੇ ਫਿਰ ਇਹਨੂੰ ਲਾਉਂ ਮੈਂ। ਉਹ ਪ੍ਰਾਂਤ ਚ ਕੱਢਾਂਗੇ ਕੈਪਟਨ, ਉਹ ਪ੍ਰਾਂਤ ਲੈ ਕੇ
ਆ ਜੱਗਾਂ ਜੁੱਗਾਂ ਨਾ ਪਾਦਾ, ਛੋਟਾ ਯਾਰ, ਇਹਦਾ ਬਾਹਰ ਚੱਲ ਪਾਉ।
ਉਹ ਇਹ ਨਾ ਬਾਈ ਵਿੱਚ।
ਧਿਆਨ ਨਾਲ।
ਫਿਰ ਵੇਲੇ ਤੇ ਤੇਰਾ ਉਲਟੂ ਬਾਈ ਬੜਾ ਧੱਕਾ ਕਰਦਾ ਤੂੰ।
ਉਹ ਨਹੀਂ, ਅਸੀਂ ਉਹ ਧੱਕਾ ਕਰਦੇ ਵਿਚਾਲੇ ਪਾਗਾ ਓਏ।
ਉਹ ਸਾਈਡ ਤੇ ਤੋਂ ਪਾਉਣਾ ਕੈਪਟਨ
ਵਿਚਾਲੇ ਘੋਲ ਉਹਨੂੰ ਪ- ਪਤਲਾ ਕਰਨਾ, ਖੁੰਝਾ ਤੇ ਤਾਂ ਪਹਿਲੇ ਹੀ ਨਿਕਲ ਜੂ ਇਹ।
ਕਿਹਾ ਤੈਨੂੰ ਤਾਂ ਤੋਂ ਪਤਲਾ ਕਰਨਾ ਘੋਲ।
ਆ ਲੈ ਆ ਲੈ, ਉਹਨਾਂ ਦਾ ਨੱਚਾ
ਇਹਨੂੰ ਪਤਲਾ ਕਰਨਾ ਜਿਹੜਾ ਵਿਚਾਲੇ ਤੋਂ।
ਬਸ ਹੁਣ ਆ ਬਾਈ ਇਹਨਾਂ ਦਾ ਸਾਲੀ ਮੁੱਕ ਜੂ ਬਸ, ਬਹੁਤ ਆ ਯਾਰ।
ਇੱਧਰ ਨੂੰ ਕਰ।
ਆ ਇੰਨਾ ਪਿਆਗਾ।
ਹੋਰ ਖੜਦਾ, ਹੋਰ ਖੜਦਾ ਓਏ।
ਉਹ ਤੂੰ ਉਹ ਤੂੰ ਆ ਪਾ ਜਾ।
ਦੋ ਜੱਗਾ ਸੀ ਜੀ ਪਾ ਪਤਲੇ ਪਾ।
ਖੜ ਜਾ ਯਾਰ ਇੱਕ ਮਿੰਟ, ਆ ਕਰ ਲਈਏ ਮਾੜਾ ਜਿਹਾ, ਹੁਣ ਨਿਕਲ ਜਾਂਦੇ।
ਨਹੀਂ ਨਹੀਂ, ਉਹ ਹੱਥ ਨਾ ਕੱਢ ਫਿਰ ਤੂੰ ਵੇਲ ਯਾਰ, ਐ ਕਹੇਗਾ ਨਿਕਲੀ ਜਾਣ ਦੇ, ਉਹ ਮਾਰਨਾ ਤਾਂ ਮੱਥੇ ਹੋਊਗਾ ਹੱਥ ਨਾਲ।
ਉਹ ਖੜਤਾ ਇੱਕ ਮਿੰਟ, ਜਿੰਨਾ ਚਿਰ ਨਿਕਲਣ ਦੇ ਨਿਕਲਣ ਦੇ।
ਹੁਣ ਤੁਸੀਂ ਦੇਖ ਸਕਦੇ ਹੋ ਆਪਾਂ ਸਾਰਾ ਕੁਝ ਪਾਤਾ ਵਿੱਚ, ਜਿਹੜੀਆਂ ਜਿਹੜੀ ਜੜੀ ਬੂਟੀਆਂ ਪਾਉਣੀਆਂ ਸੀ
ਇਹ ਪਤਾ ਜਾਂ ਇਹ ਤਾਂ ਅੱਗ ਮੱਚੀ ਆ, ਖਲਪਾੜਾ ਖਾਸੀਆਂ ਲਾ ਦਿਓ ਵੀਰੇ।
ਤਲਵਾਰ ਉਹ ਖਲਪਾੜ ਦਾ ਹੋਰ ਲਾ ਲਿਓ।
ਪਾਤੀਆਂ, ਪਰ ਸ਼ਾਇਦ ਸੂਹ ਦੇ ਹਾਲੇ ਸ਼ੱਕਰ ਉਹ ਪੈਣਾਗਾ ਬਾਅਦ ਚੋਂ। ਪਰ ਆ ਹੁਣ ਰਾਤ ਦੇ ਨੌ ਵਜੇ ਫਿਰ ਅੱਗ ਚਲਾ ਦਿੱਤੀ ਅਸੀਂ, ਪਾ ਕੇ ਦੇਖ ਸਕਦੇ ਹੋ।
ਉਹ ਲਾਈਟ ਦਾ ਲਾ ਦਿਓ। ਉਹ
ਉਹ ਸਟੈਂਡ ਵਾਲੀ ਲਾਈਟ ਲੈ ਕੇ ਆਓ ਯਾਰ।
ਇਧਰ ਭਾਂਡੇ ਭੁੰਡੇ ਧੋਤੇ ਜਾ ਰਹੇ ਨੇ।
ਰਾਤ ਦਾ ਹੁਣ ਇੱਕ ਦਾ ਵੱਜ ਹੀ ਜਾਊਗਾ ਆਪਾਂ ਨੂੰ।
ਉਹਦਾ ਮਾੜਾ ਮੂੰਹ ਜਿਹਾ
ਉਹ ਸਟੈਂਡ ਲਿਆ, ਸਟੈਂਡ ਵਾਲੀ ਲਾਈਟ ਹੈ।
ਮੈਂ ਕਿਹਾ ਜੀ ਉਹ ਮਰ ਗਿਆ। ਮਰ ਗਿਆ ਜੀ, ਤੁਹਾਨੂੰ ਕਹਿੰਦਾ ਸੀ ਉੱਤੇ ਉਹ
ਉਹ ਦੂਜੀ ਸਟੈਂਡ ਵਾਲੀ ਪੁੱਤ।
ਇੱਧਰ ਅੱਗ ਚ ਸੁੱਟਿਆ
ਇਹ ਇਹ ਹੁਣ ਕੀ ਪੈ ਰਿਹਾ ਜੀ ਵਿੱਚ?
ਇਹ ਜੀ ਤਿਲਾਂ ਦਾ ਤੇਲ ਹੈ। ਮਤਲਬ ਇੱਕ ਤੇਲ ਤਾਂ ਮਿੱਠਾ ਤੇਲ ਆਪਾਂ ਨੂੰ ਜੇ ਆਪਾਂ ਦੁਕਾਨਦਾਰ ਕੋਲ ਜਾਂਦੇ ਆ, ਆਪਾਂ ਨੂੰ ਮਿਲ ਜਾਂਦਾ ਹੈ ਡੇਢ ਸੌ ਦੋ ਸੌ ਰੁਪਏ ਲੀਟਰ।
ਇੱਧਰ ਰੱਖਣਾ ਹੀ ਕਰਕੇ ਲੋੜ ਲਫਾਫੇ ਤੇਲ ਵਾਲਾ।
ਓਕੇ ਜੀ,
ਇਹ ਆਪਾਂ ਨੂੰ ਪਹਿਲਾਂ ਪੰਜ ਕਿਲੋ ਤਿਲ ਲੈ ਕੇ ਫਿਰ ਸੱਠ ਰੁਪਏ ਉਹਦੀ ਕਢਾਈ, ਠੀਕ ਹੈ ਜੀ, ਇੱਕ ਹਜ਼ਾਰ ਰੁਪਏ ਲੀਟਰ ਇਹ ਤੇਲ ਪੈਂਦਾ।
ਠੀਕ ਹੈ ਜੀ।
ਹਾਂ ਜੀ, ਇਸ ਕਰਕੇ ਸਾਰੀ ਚੀਜ਼ ਦੀ ਪਿਓਰਿਟੀ ਹੈ। ਜੇ ਆਪਾਂ ਉਹ ਦੁਕਾਨਦਾਰ ਤੋਂ ਲੈ ਕੇ ਪਾਉਣਾ ਹੋਵੇ ਤਾਂ ਉਹ ਪੈ ਜੂ। ਇਹ ਸਪੈਸ਼ਲ ਕੋਲੇ ਬਹਿ ਕੇ ਕਢਾ ਕੇ ਲਿਆਂਦਾ।
ਅੱਛਾ, ਤੁਸੀਂ ਆਪ ਕਢਵਾਇਆ ਜੀ?
ਬਿਲਕੁਲ ਜੀ।
ਮੈਂ ਵੀ ਨਾਲ ਸੀ, ਮੈਂ ਨਾਲ ਸੀਗਾ।
ਜੇ ਦੁਕਾਨ ਇਹ ਦੁਕਾਨਦਾਰ ਤੋਂ ਲੈ ਕੇ ਪਾਇਆ ਜਾਏ ਫਿਰ ਕਿੰਨੇ ਦਾ ਉਹ?
ਹੋਰ ਸੀਗਾ, ਸਾਰਾ ਜ਼ੋਰ ਲੱਗ ਗਿਆ ਸਾਡਾ ਤਾਂ।
ਹੈ ਉਹ ਤਾਂ ਦੋ ਸੌ ਰੁਪਏ, ਡੇਢ ਸੌ ਲੀਟਰ ਹੁੰਦਾ, ਇੱਕ ਸੌ ਪੈਂਹਠ ਰੁਪਏ ਲੀਟਰ ਹੁੰਦਾ ਹੈ।
ਉਹ ਦੋ ਸੌ ਰੁਪਏ ਲੀਟਰ, ਇੱਕ ਸੌ ਪੈਂਹਠ ਰੁਪਏ, ਇਹ ਪੰਜ ਸੌ ਪੈ ਗਿਆ
ਹੂੰ ਹਜ਼ਾਰ ਰੁਪਏ ਲੀਟਰ ਪੈਂਦਾ ਹੈ।
ਹਜ਼ਾਰ ਰੁਪਏ ਪੈ ਗਿਆ
ਜਾਂ ਹਜ਼ਾਰ ਰੁਪਏ।
ਮਤਲਬ ਇਹ ਤਿਲਾਂ ਦਾ ਰੇਟ ਹੈ, ਵੱਧ ਘੱਟ ਹੋ ਜਾਂਦਾ, ਕਈ ਵਾਰੀ ਅੱਠ ਸੌ ਪੈ ਜਾਂਦਾ, ਨੌ ਸੌ ਪੈ ਜਾਂਦਾ ਹੈ,
ਠੀਕ ਹੈ, ਠੀਕ ਹੈ।
ਆ।
ਤਿਲਾਂ ਦੇ ਰੇਟ ਦੇ ਹਿਸਾਬ ਨਾਲ ਹੋ ਜਾਂਦਾ
ਮੂਹਰੇ ਲੋਹੜੀ ਆਉਂਦੀ ਆ ਨਾ, ਫਿਰ ਵੱਧ ਜਾਂਦਾ ਰੇਟ ਇਹਦਾ।
ਇਹ ਕੀ ਪੈ ਰਿਹਾ ਜੀ ਵਿੱਚ?
ਦੇਸੀ ਘੀ।
ਦੇਸੀ ਘੀ ਇਹ ਘਰ ਦਾ ਜੀ ਕਿ ਮੁੱਲ ਲੈ ਕੇ?
ਬਿਲਕੁਲ ਬਿਲਕੁਲ ਜੀ ਕਰ।
ਜਮਾ ਘਰ ਦਾ ਕੱਢਿਆ ਹੋਇਆ ਦੇਸੀ ਘੀ ਹੈ ਜੀ।
ਇਹੋ ਜਿਹਾ ਚਾਹੀਦਾ ਉਹਦਾ ਜਾਲੀ
ਮੱਝ ਦੇ ਟੀਕਾ ਵੀ ਨੀ ਲਾਇਆ ਕਹਿੰਦੇ ਜਿਹਦੇ ਦੁੱਧ ਦਾ ਬਣਿਆ ਇਹ।
ਛੋਲਿਆਂ ਦੀ ਡਾਈਟ ਪੈਂਦੀ ਹੈ ਆਪਣੇ।
ਲੋਕ ਕਹਿੰਦੇ ਨੇ ਔਰਗੈਨਿਕ ਔਰਗੈਨਿਕ, ਪਰ ਅਸਲੀ ਔਰਗੈਨਿਕ ਇਹ ਹੈ ਵੀ ਮੱਝ ਦੇ ਟੀਕਾ ਵੀ ਨਹੀਂ ਲਾਇਆ ਜਿਹੜੀ ਦੁੱਧ ਦਾ ਇਹ ਘਿਓ ਬਣਿਆ ਗਾ ਜੀ।
ਉਹਦੇ ਹਿਸਾਬ ਨਾਲ ਵਾਹਿਗੁਰੂ ਵਧੀਆ ਕਰੂ।
ਹੋਊਗਾ। ਉਸ ਤੋਂ ਬਾਅਦ ਖਾ ਕੇ ਜੇ ਇੱਥੇ ਡੱਬਾ ਪਿਆ, ਵੱਧ ਤੋਂ ਵੱਧ ਅਮਰੂਦ ਤੇ ਜਾ ਕੇ
ਆਹ ਕੀ ਫਿਰਦਾ ਇਹਦੇ ਵਿੱਚ?
ਹੁਣ ਕੇਸਰ ਪੈ ਰਿਹਾ ਜੀ।
ਬਾਈ ਮੇਰੀ ਗੱਲ ਸੁਣਾ, ਉਹ ਜੇ ਕੇਸਰ ਕਿਤੇ ਸਸਤਾ ਹੋਵੇ ਫਿਰ ਆਪਾਂ ਕੇਸਰ ਦਾ ਕਿਲੋ ਕਿਹੜਾ ਨਾ ਪਾ ਦਈਏ ਹਨਾ। ਗੱਲ ਕਰ ਇਤਕੀ ਤਾਂ ਬਾਈ ਪੰਜਾਹ ਗ੍ਰਾਮ ਪਾਇਆ, ਚਲ ਹੁਣ ਕਰੀਏ ਕੀ, ਚੱਲ ਕੋਈ ਨਾ ਜਿੰਨਾ ਵੀ ਹੈਗਾ
ਮਹਿੰਗਾ ਥੋੜਾ ਜਿਹਾ ਨਾ।
ਬਸ ਪੰਜਾਹ ਗ੍ਰਾਮ ਵੀ ਬਹੁਤ ਹੁੰਦਾ ਹੈ ਜੀ ਗੱਲ ਨਹੀਂ। ਫਿਰ ਉਸ ਤੋਂ ਬਾਅਦ ਥੋੜੀ ਗਰਮੈਸ਼ ਵੀ ਕਰ ਦਿੰਦਾ ਨਾ ਹੈ।
ਹਾਂ, ਪੱਕਾ।
ਵੈਦ ਜੀ,
ਪੰਜਾਹ ਗ੍ਰਾਮ ਕੇਸਰ
ਪੰਜਾਹ ਗ੍ਰਾਮ ਦਾ ਬਹੁਤ ਹੈ।
ਵੈਦ ਜੀ, ਕਿੰਨੇ ਚਿਰ ਚ ਬਣ ਜੂ ਇਹ?
ਇਹ ਤਾਂ ਬੇਟਾ ਚੱਲੀ ਜਾਊ ਕੰਮ, ਇਹ ਤਾਂ ਤੈਨੂੰ ਪਤਾ ਸਰਕਾਰੀ ਕੰਮ ਹੁੰਦੇ ਨੇ ਬਈ ਤਾਂ ਹੀ ਚੱਲੀ ਜਾਂਦੇ ਨੇ। ਵੀ ਕਿਤੇ ਕੁੱਟਤਾ ਕਿਤੇ ਭੰਨ ਲਿਆ, ਕਿਤੇ ਕੁਛ ਕਰ ਲਿਆ। ਇਹ ਅੜਤਾਲੀ ਘੰਟੇ ਅੱਗ ਤੇ ਰਹਿਣਾ ਬੇਟਾ। ਪਹਿਲਾਂ ਚੱਲੇ ਨੂੰ ਕੱਲ ਅੱਜ ਸਵੇਰ ਦਾ ਚੱਲਿਆ ਹੋਇਆ, ਸਵੇਰੇ ਚਾਰ ਵਜੇ ਅੱਗ ਮਚਾ ਦੀ ਬੇਟਾ,
ਠੀਕ ਹੈ।
ਹੂੰ
ਅੱਠ ਨਾ ਸੱਤ ਵਜੇ, ਅੱਠ ਪੰਜ ਵਜੇ।
ਸਰਕਾਰੀ ਨਹੀਂ ਹੈਗਾ, ਪ੍ਰਾਈਵੇਟ ਕੰਮ ਹੈਗਾ।
ਤੜਕੇ
ਸਰਕਾਰੀਆਂ ਜਾਂ ਸਰਕਾਰ ਦੇ ਕੰਮ ਨੇ।
ਤੜਕੇ ਕੱਲ ਦੀ ਕੱਲ ਦੀ ਤਿਆਰੀ ਹੋਈ ਜਾਂਦੀ ਐ।
ਅੱਜ ਸਾਰੀ ਸਾਰੀ ਰਾਤ ਚੱਲੂਗਾ, ਸਾਰੀ ਰਾਤ ਚੱਲੂਗਾ,
ਕੱਲ ਦੇ ਕੜਾਹੇ ਕੜੂਹੇ ਮੰਜੀ ਜਾਂਦੇ ਆ। ਤੇ ਇਹ ਤੇਰਾ ਬੈਲ ਸਾਹਿਬ ਆਪਣੇ ਕੱਲ ਬਰਨਾਲੇ ਸੀ, ਇਹ ਉਧਰ ਤੋਰੇ, ਅਸੀਂ ਆ ਕੇ ਕੜਾਹਾ ਤੁਹਾਨੂੰ ਪਤਾ ਫਿਰ ਸਾਫ਼ ਕਰਿਆ ਹੋਰ ਐਰਾ ਵਗੈਰਾ, ਹੂੰ ਉਹ ਕਰਕੇ ਅੱਜ ਸਵੇਰੇ,
ਸਾਰੀ ਰਾਤ ਚੱਲੂਗਾ।
ਪਾਣੀ ਦਾ ਪਾਣੀ ਲਿਆਂਦਾ ਕੱਲ ਕੈਬਟੀ ਤੋਂ।
ਹਾਂ ਸਵੇਰੇ ਤੈਨੂੰ ਕਹਿੰਦਾ ਸਵੇਰੇ ਪੂਰੀ ਤਿਆਰੀ ਸੀ। ਅੱਜ ਤੈਨੂੰ ਪਤਾ ਹੁਣ ਤੜਕੇ ਸਵੇਰੇ ਤੜਕੇ ਦੇ ਪੌਣੇ ਪੰਜ ਵਜੇ ਦਾ ਹੱਕ ਹੈ ਚਮਕੀਲੇ ਦਾ ਗਾਣਾ।
ਹੂੰ ਹੂੰ
ਤੜਕੇ ਦੇ ਪੌਣੇ ਪੰਜ ਵਜੇ ਮਾਲੋ ਮਾਲ ਹੋ ਗਈ ਤਿਆਰੀ।
ਠੀਕ ਆ।
ਇਹ ਆਪਣਾ ਅੱਜ ਦੀ ਰਾਤ ਲੱਗ ਜੂਗੀ ਇਹ ਤੇ ਕੱਲ ਨੂੰ ਇਹ ਇੱਕ ਦੋ ਵਜੇ ਨੂੰ ਬਣ ਜੂ।
ਪੱਖਾ ਚੱਲ ਰਿਹਾ ਹੈ।
ਆਹ ਸ਼ਹਿਦ ਪਿਆ ਆਪਣਾ ਦੂਜਾ ਹਣੀ ਘਰ ਦਾ ਹਣੀ।
ਇਹ ਘਰ ਦਾ ਚੋ ਕੇ ਰੱਖਿਆ ਹੋਇਆ ਥੋੜਾ ਜੰਮ ਗਿਆ, ਜੰਮਣ ਦੀ ਕੋਈ ਪ੍ਰੋਬਲਮ ਨਹੀਂ ਹੁੰਦੀ। ਇਹ ਬੇਰੀ ਦਾ ਸ਼ਹਿਦ ਹੈ, ਐ ਵੀ ਘਰ ਦਾ ਤਾਂ ਹੈਗਾ ਨਾ ਆਪਣਾ ਆਪ ਦਾ। ਪਹਿਲਾਂ ਬੇਬੇ ਤੋਂ ਘਿਓ ਮਸਾਂ ਕਢਾਇਆ ਪੰਦਰਾਂ ਪੰਜ ਕਿਲੋ,
ਬੇਰੀ ਦਾ ਵੀ ਦੂਸਰਾ ਵੀ ਸੀ ਆਪਾਂ ਨੇ ਜਿਹੜਾ ਚੋਇਆ ਸੀ ਦੋਨਾਂ ਦੇ ਉਦੋਂ ਛੋਟੀ ਮੱਖੀ ਦਾ।
ਉਹੀ ਹਾਂ ਉਹੀ ਤੂੰ ਹੀ ਤਾਂ ਚੁੱਕ ਲਿਆ ਸੀ ਉਥੋਂ।
ਹਾਂ ਹਾਂ
ਉਹ ਜਦੋਂ ਆਪਾਂ ਉਹ ਪਰਲੀ ਵਾਰ ਕੁਝ ਨਹੀਂ ਹੁੰਦਾ,
ਹੁਣ ਪੁਰਾਣਾ ਹੋ ਗਿਆ ਇਹ ਪੂਰਾ, ਘੈਂਟ ਹੋ ਗਿਆ ਵਾਲਾ।
ਤੁਸੀਂ ਦੇਖ ਸਕਦੇ ਹੋ ਹਲੇ ਵੀ ਬਣਨ ਜਾ ਰਿਹਾ ਹੈ। ਇਹ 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 ਬੈਚ ਕਿੰਨਾ ਕੁ ਟਾਈਮ ਹਲੇ ਹੋਰ ਚੱਲੂਗਾ ਜੀ ਇਹ ਆਪਣਾ?
ਉੱਤੇ ਨਾ ਪੈ ਜੇ, ਅੱਖ ਉੱਖ ਚ ਨਾ ਪੈ ਜੇ ਮਾੜਾ ਜਿਹਾ।
ਬਸ ਹੁਣ ਥੋੜਾ ਟਾਈਮ ਹੀ,
ਵੱਡੇ ਬੈ
ਘੰਟੇ ਕੁ ਦਾ ਕੰਮ ਰਹਿ ਗਿਆ।
ਲਗਭਗ ਘੰਟਾ ਵੀ ਲੱਗ ਸਕਦਾ ਹੈ, ਚਾਲੀ ਮਿੰਟ ਵੱਧ ਵੀ ਲੱਗ ਸਕਦਾ, ਇਹ ਤਾਂ ਵੱਡੇ ਕੰਮ ਨੇ ਹੁੰਦੇ ਨੇ ਇਹ ਜਿਹੜੇ ਜਦੋਂ ਵੱਤ ਹੋ ਗਈ ਉਦੋਂ ਸ਼ਾਇਦ ਨਹੀਂ
ਇਹ ਸ਼ਹਿ ਇਹ ਸ਼ਹਿਦ ਪਾਇਆ ਨਹੀਂ ਹਲੇ? ਸ਼ਹਿਦ ਪਾਇਆ ਨਹੀਂ ਹਲੇ?
ਨਹੀਂ ਸ਼ਾਇਦ ਤਾਂ ਇਹ ਤਾਂ ਸ਼ਾਇਦ ਹੀ ਪਾਈਏ।
ਪਾਇਆ,
ਓਕੇ ਜੀ,
ਸ਼ਾਇਦ ਉਹ ਠੰਡਾ ਹੋ ਗਿਆ।
ਓਕੇ ਠੀਕ ਹੈ ਜੀ।
ਤੇ ਕਹਿੰਦੇ ਘੰਟੇ ਕੁ ਤੱਕ ਬਣ ਜੂਗਾ ਜੀ। ਆਪਾਂ ਦੋ ਵਜੇ ਤੱਕ, ਦੋ ਵੱਜ ਗਏ, ਆਪਾਂ ਪੌਣੇ ਦੋ ਹੋ ਗਏ ਹੁਣ ਜੀ।
ਸਾਨੂੰ ਵੀ ਪਹਿਲਾਂ ਐ ਸੀ, ਇੰਨਾ ਇੰਨਾ ਟਾਈਮ ਹੋ ਗਿਆ
ਪੌਣੇ ਦੋ ਤੋਂ ਆਪਾਂ ਤਿੰਨ ਵਜੇ ਤੱਕ ਇੱਥੇ ਹੀ ਪਹਿਰਾ ਲੈਣਾ ਅੱਜ।
ਸਾਨੂੰ, ਇੰਨਾ ਟਾਈਮ ਹੋਇਆ ਬਣਾਉਂਦਿਆਂ ਨੂੰ।
ਹੂੰ
ਸਾਨੂੰ ਵੀ ਪਹਿਲਾਂ ਹੀ ਸੀਗਾ ਵੀ ਇੱਕ ਵਜੇ ਬਣ ਜੂਗਾ ਹਨਾ, ਵੀ ਲਾਉਣੇ ਆ ਬਾਈ, ਕੋਈ ਗੱਲ ਨਹੀਂ, ਹੌਲੀ ਹੌਲੀ। ਤੇ ਫਿਰ ਵੀ ਜ਼ਿਆਦਾ ਟਾਈਮ ਖਾਂਦਾ ਹੈ ਮਗਦੂ, ਕਿਉਂ ਅੱਗ ਨਹੀਂ ਤੇਜ਼ ਕਰ ਸਕਦੇ ਹੁਣ।
ਆ ਹੁਣ ਬਾਹਲਾ ਟਾਈਮ ਲੱਗ ਗਿਆ ਹਨਾ। ਆਹ ਬਾਹਲਾ ਹੁਣ ਤਾਂ ਜਮੀ ਇੱਕ ਆ ਫਿਰ ਫਿਰ ਬਾਹਲਾ ਹੱਥਾਂ ਦੇ ਵਾਲਾ ਪੈਂਦਾ ਹੈ, ਛਾਲੇ ਕਰਦੇ ਹੱਥਾਂ ਦੇ।
ਵੀ ਤਿੰਨ ਤਾਂ ਵੱਜ ਜਾਣਗੇ।
ਲਗਭਗ
ਤਿੰਨ ਕੁ ਵਜੇ ਨੂੰ ਮੰਨ
ਤਿੰਨ ਵਜੇ ਢਾਈ ਵਜੇ।
ਲਾਈ ਹੁਣ ਇਹ ਤੜਕੇ ਨੂੰ ਜਮਾਂ ਜੰਮ ਜੂ ਫਿਰ।
ਇਹ ਜੜੀ ਬੂਟੀਆਂ ਦੀ ਸਾਡਾ ਅੱਧੇ ਕਿੱਲੇ 'ਚ ਘਰ ਹੈ ਜੀ, ਜੜੀ ਬੂਟੀਆਂ ਦੀ ਸਮੈ- ਵਾਸ਼ਨਾ ਸਾਡੇ ਸਾਰੇ ਘਰ 'ਚ ਮਾਰਨ ਲੱਗ ਗਈ। ਦੇਖੋ ਐਂ ਛਿੱਟੇ ਪੈਂਦੇ ਨੇ, ਬੰਦਿਆਂ ਦੇ ਕੱਪੜੇ ਕਾਲੇ ਹੋ ਚੁੱਕੇ ਨੇ ਜੀ ਬਿਲਕੁਲ।
ਤੂੰ ਨਾ ਉਹ ਕਰਨੀ।
ਨਹੀਂ, ਮੇਰੇ ਪੈਰ ਤੇ ਪੈ ਗਿਆ ਮਾੜਾ ਜਿਹਾ, ਪੈਰ ਤੇ ਮਾੜਾ ਛਿੱਟਾ ਪੈ ਗਿਆ, ਚਲੋ ਕੋਈ ਗੱਲ ਨਹੀਂ।
ਗੁੱਠਾਂ ਤੇ ਪੈਂਦਾ ਜਮਾ। ਆ ਛਾਲਾ ਦਿਖਾ ਫਲ ਦਾ ਤੇ
ਇਧਰ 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 ਬੈਜ ਬੈਜ ਕੀ ਬੈਜ ਕੀ ਦੇ ਪੈ।
ਦਰ ਦਰਸ਼ਕਾਂ ਵਾਸਤੇ ਇਹਨਾਂ ਕੇ ਦਿਖਾਈ ਸਕਦੇ ਹਾਂ। ਪੈਰ ਦੇਖੋ, ਪੈਰ ਸਾਹਿਬ ਦੇ ਪੈਰ, ਪੈਰ ਦੇਖੋ ਜੀ।
ਆਹ ਦੇਖੋ ਸਾਡੀ ਉਂਗਲਾਂ ਸੁੱਜੀਆਂ ਨੇ।
ਆਹ ਦੇਖੋ ਜੀ ਛਾਲਾ ਜੀ, ਛਾਲਾ ਹੋ ਚੁੱਕਾ ਜੀ, ਬਹੁਤ ਤੱਤਾ ਹੁੰਦਾ ਜੀ। ਮੈਂ ਵੀ ਹੁਣ ਪਿੱਛੇ ਹਟ ਗਿਆ ਜੀ, ਪਰ ਦਰਸ਼ਕਾਂ ਨੂੰ ਦਿਖਾਉਣਾ ਵੀ ਜ਼ਰੂਰੀ ਹੈ। ਆ ਰਾਤ ਦੇ ਤਿੰਨ ਵੱਜ ਚੁੱਕੇ ਨੇ ਜੀ। ਦੇਖੋ ਸਾਡੇ ਬੰਦੇ ਕਿਵੇਂ ਹੰਗਾਏ ਮਾਰਦੇ ਨੇ। ਆ ਦੇਖੋ, ਕੋਈ ਅੱਖਾਂ ਮਸਲੀ ਜਾਂਦਾ, ਕੋਈ ਕਿਵੇਂ ਖੜਾ ਹੈਗਾ ਤੇ ਸੁਸਤ ਖੜੇ ਨੇ। ਆ ਮੈਂ ਤੇ ਕੈਪਟਨ ਹੁਣ ਉੱਠ ਕੇ ਆਏ ਆਂਗੇ, ਖੋਚਣਾ ਫਿਰ ਵੀ ਚੱਲ ਰਿਹਾ। ਹੁਣ ਇਹ ਬਿਲਕੁਲ ਸਾਨੂੰ ਉਠਾਇਆ ਗਿਆ, ਬਿਲਕੁਲ ਲਾਉਣ ਦੀ ਤਿਆਰੀ ਆਪਣੀ, ਹਨਾ ਜੀ? ਬੈਸ ਸਾਹਿਬ, ਲਾਉਣ ਦੀ ਤਿਆਰੀ ਹੈ ਜੀ?
ਹਾਂਜੀ, ਬਿਲਕੁਲ।
ਹੁਣ ਬਿਲਕੁਲ ਬਣ ਚੁੱਕਿਆ, ਤੁਸੀਂ ਦੇਖ ਸਕਦੇ ਹੋ। ਇਹ ਬਸ ਆਪਾਂ ਹੁਣ ਲਾਹਾਂਗੇ, ਫਿਰ ਠੰਡਾ ਹੋਊਗਾ, ਫਿਰ ਆਪਾਂ ਇਹਦੇ ਵਿੱਚ ਸ਼ਹਿਦ ਮਿਲਾਵਾਂਗੇ ਜੀ। ਲਾਓ ਜੀ, ਚਲੋ ਜੀ, ਉੱਠੋ, ਫਿਰ ਰੋਟੀ ਰਾਟੀ ਵੀ ਖਾਵਾਂਗੇ।
ਮੈਂ ਤਾਂ ਪੈਨਾ
ਉੱਠੋ ਸੰਗ ਤੇ।
ਉੱਠੋ ਸੰਗ ਤੇ, ਫਿਰ ਰੋਟੀ ਰਾਟੀ ਵੀ ਖਾਵਾਂਗੇ।
ਮੈਂ ਤਾਂ ਪੈਨਾ ਮੈਂ ਤਾਂ ਪੈਨਾ ਬਾਹਲਾ ਸਵੇਰ ਦਾ ਹੋ ਗਿਆ ਯਾਰ,
ਇਹ ਲਹਾਉਣਾ ਤਾਂ ਪਊਗਾ।
ਤੰਗ ਹੋਏ ਖੜਿਆ।
ਆ ਇੱਟ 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 ਤੇ ਟੱਕਣਾ ਸਾਈਡ ਤੇ ਕਰੋ, ਇੱਟ ਤੇ ਟੱਕਣਾ।
ਆ ਚੱਕੋ ਬਈ ਸਾਈਡ ਤੇ, ਆ ਕੋਲੇ ਪਾ,
ਆ ਇੱਟ ਤੇ ਟੱਕਣ ਜੇਬਾਂ ਨਾਲ ਕੱਢ ਦਾਂਗੇ ਆਪਣਾ।
ਬਸ ਹੀ ਲੈਂਦਾ ਉਹ ਤੇਰੀ ਫੂਕਣੀ ਨਹੀਂ ਕੱਢ ਆ, ਫੂਕਣੀ ਕੱਢੀ।
ਆ ਟੱਕਣ ਤੇ ਦੇ ਓਏ, ਉਹ ਟੱਕਣ ਛੋਟਾ ਯਾਰ,
ਆ ਫੂਕਣੀ ਹੀ ਕੱਢੋ।
ਮੈਂ ਕਹਿੰਦਾ ਮਾੜਾ ਜਿਹਾ ਇੱਕ ਵਾਰੀ ਸੇਰੀਆਂ ਦੇ ਦੇ ਮਾੜਾ ਜਿਹਾ।
ਪਿੱਛੇ ਟੱਕਣ ਯਾਰ
ਇਹ ਸਕਿੰਟ
ਉਹ ਉਹ ਗਾ ਚਾਚਾ, ਉਹ ਗਾਣਾ ਸੁਣੀ, ਉਹ ਗਾਣਾ ਸੁਣੀ, ਮੇਰੇ ਵੈਦ ਬੁਲਾ ਦੇ, ਮੈਨੂੰ ਵੈਦ ਬੁਲਾ ਦੇ।
ਛੋਟਾ ਮੂਰੇ।
ਮਾਹੀ ਵੇ ਮਾਹੀ ਮੈਨੂੰ ਵੈਦ ਮੰਗਾ ਦੇ, ਆਂਬੇ ਪਲਾ ਜੇ ਸਾਂ ਟੁੱਟਦਾ ਵੇ ਮੇਰਾ ਕੱਲ
ਕਾਪੀਰਾਈਟ ਨਾ ਜੀ।
ਕੱਲ ਦਾ ਕੱਲ ਦਾ ਕਾਲਜਾ ਦੁਖਦਾ ਵੇ ਮੇਰਾ ਕੱਲ ਦਾ,
ਦਾ, ਕੱਲ ਦਾ ਕਾਲਜਾ ਦੁੱਖ ਮੇਰਾ ਕੱਲ ਦਾ।
ਚੱਲ ਪਏ ਬੰਦੇ, ਚੱਲ ਪਏ।
ਕੱਲ ਦਾ ਕਾਲਜਾ ਦੁਖਦਾ ਵੇ ਮੇਰਾ ਕੱਲ ਦਾ।
ਖੜੇ ਬੱਥੇ ਨਹੀਂ ਹੁੰਦੀ ਆ ਖਿੱਲ ਵਰਗੀ ਨੀ ਜੜੇ ਬੰਦੇ ਦੀ।
ਹੇ ਮਾਹੀ ਵੇ ਜਿਹੜੇ ਬੰਦੇ ਦੀ ਹੁੰਦੀ ਆ ਅੱਖ ਇੱਲ ਵਰਗੀ, ਸੜੇ ਬੰਦੇ ਦੀ, ਉਹ ਬੰਦੇ ਦੀ ਹੁੰਦੀ।
ਇੱਲ ਵਰਗੀ।
ਆਹ ਖੁਰਦਾ ਨਾਲ ਦੀ ਨਾਲ।
ਇਹ ਜਿਹੜੇ ਜਿਹੜਾ ਸ਼ਹਿਦ ਨੇ ਸਾਰੇ ਆਪਾਂ ਅਲੱਗ-ਅਲੱਗ ਤਰ੍ਹਾਂ ਦੀ ਪਾਇਆ ਹੈ।
ਕਿਉਂ ਮੰਨਦੇ?
ਇੱਕ ਕਸ਼ਮੀਰ ਤੋਂ ਮੰਗਾਇਆ ਹੈ, ਇੱਕ ਹਿਮਾਚਲ ਚੋਂ ਮੰਗਵਾਇਆ ਹੈ, ਇੱਕ ਆਪਣੇ Punjab ਵਾਲਾ ਸੀ, ਉਹ ਕੱਲ ਆਪਾਂ ਕੱਲ੍ਹ ਡੱਬਾ ਪਾਇਆ ਸੀ ਨਾ ਵਿੱਚ। ਤੇ ਹਰ ਇੱਕ ਤਰ੍ਹਾਂ ਦਾ ਸ਼ਹਿਦ ਹੈ।
ਆਹ ਵਾਲਾ।
ਇਹ ਦੇਖੋ, ਇਹ ਹਨੀ ਦਿਖਾਓ।
ਇਹ ਵਾਲਾ ਹਨੀ ਛਿਛੜੀ ਦਾ, ਛਿਛੜੀ ਦਾ ਪਤਾ ਨਹੀਂ ਕਾਹਦਾ।
ਛਿਛੜੀ, ਛਿਛੜੀ ਮਤਲਬ ਸਾਨੂੰ ਪਤਾ ਨਹੀਂ ਹਿੰਦੀ ਦੇ ਵਿੱਚ ਛਿਛੜੀ ਕੀ ਹੁੰਦੀ ਹੈ, ਉਹ ਤੁਸੀਂ ਦੱਸ ਸਕਦੇ ਹੋ।
ਉਹ ਮੁੱਛ ਕੀ ਕਰਾਂ ਮੈਂ, ਆ
ਮੇਰੇ ਹਿਸਾਬ ਨਾਲ ਤਾਂ ਵੀ ਅਸੀਂ ਤਾਂ ਪਿਆਜੀ ਕਹਿੰਦੇ ਉਹਨੂੰ,
ਰੋਜ਼ ਆ ਲੱਗਿਆ ਪਿਆ ਚਾਵਲ ਪ੍ਰਾਸ ਲੱਗਿਆ ਪਿਆ।
ਹੂੰ
ਜਿਹੜਾ ਜੰਮਦਾ ਨਹੀਂ, ਠੀਕ ਹੈ। ਇਸ ਕਰਕੇ ਕਈ ਜੰਮਦੇ ਹੁੰਦੇ ਆ, ਉਹ ਜਿਹੜਾ ਜੰਮਦਾ ਸ਼ਾਇਦ ਕੋਈ ਮਾੜਾ ਨਹੀਂ ਹੁੰਦਾ, ਉਹ ਮਤਲਬ ਸਰੋਂ ਦਾ ਹੁੰਦਾ ਹੈ, ਸਰਸੋਂ ਕਾ।
ਨਜ਼ਾਰਾ।
ਐਸ ਕਾ ਪਾਪਾ ਹੈ ਜੀ।
ਨਹੀਂ ਉਹ ਭਈਆ ਕੋਲ।
ਬਾਈ ਬੋਲੋ ਸਤਿ ਸ੍ਰੀ ਅਕਾਲ। ਬਹੁਤ ਵੱਡਾ ਕੰਮ ਹੋਇਆ ਪਿਆ,
ਚਲੋ ਜੀ।
ਹੁਣ ਜਮਾ ਬਣ ਕੇ ਤਿਆਰ ਹੋ ਚੁੱਕਿਆ ਜੀ।
ਟਾਈਮ ਬੜਾ ਹੋ ਗਿਆ ਯਾਰ, ਨੀਂਦ ਆਈ ਜਾਂਦੀ ਹੈ, ਤੜਕੇ ਫਿਰ ਜਾਣੀਆਂ।
ਇਹ ਤੋਂ ਬਾਅਦ ਸ਼ਹਿਦ ਪੈਣਾ ਬਾਕੀ ਹੈ ਬਸ। ਲਾਹੋ ਜੀ ਸੰਗਤੇ, ਮਿੰਦਰ ਸਿੰਘ ਲਾਹੋ।
ਤੱਤੇ ਨੇ ਕੁੰਡੇ ਜੀ।
ਕੈਪਟਨ ਫੜੋ ਓਏ,
ਉਹ ਖੜ ਜਾਓ, ਕੁੰਡਾ ਵਾ।
ਦਿਨ ਚੜ੍ਹਦਾ ਕਿ ਛਿਪਦਾ?
ਮੈਂ ਕਿੱਥੋਂ ਫੜਾਂ?
ਲਾਹੋ ਬਈ ਲਾਹੋ,
ਕਰ ਦੋ ਯਾਰ।
ਮੈਂ ਫੜ ਨਹੀਂ ਸਕਦਾ।
ਠੀਕ ਹੈ,
ਕਿੱਧਰ ਨਾ ਬਈ।
ਅਰੇ ਸਾਹਮਣੇ ਧਰ ਕੇ ਯਾਰ, ਧਰ ਸਾਹਮਣੇ।
ਇੱਥੇ ਧਰ ਲੋ, ਉਰੇ ਧਰ ਲੋ, ਧਰ ਲੋ, ਧਰ ਲੋ, ਕੋਈ ਗੱਲ ਨਹੀਂ,
ਉਹ ਬੱਲੇ ਬੱਲੇ ਸਿੰਘ, ਉਹ ਗੁਰੂ ਦੇ ਪਿਆਰਿਓ,
ਬਸ ਧਰ ਲੋ, ਧਰ ਲੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪੱਕਾ ਬਣਿਆ ਦੇ ਤੂੰ ਕਹਿੰਦੇ ਹੱਥ ਇਦਾਂ ਦੇ ਹੋਏ ਪਏ।
ਹਾਰ ਤੇ ਕਿਆ ਤੋਂ ਹਾਰ ਵਿਕ ਨਾਲ। ਔਰ ਮੈਂ ਤਾਂ ਮੈਂ ਤਾਂ ਪੰਜਾਹ
ਨਾਲ ਦੀਆਂ ਚਮਕੇ ਜਾਂਦੇ ਨੇ।
ਹੋਰ ਮੈਂ ਦੀ ਨੇ ਦੱਸਿਆ।
ਹੁਣ ਨੂੰ ਨਾ ਗੱਲ ਲੱਗ ਜਾਣ ਕਿਤੇ ਬੈਠ ਜੀ।
ਫਾਈਨਲੀ ਚਵਨਪ੍ਰਾਸ਼ ਬਣ ਕੇ ਬਿਲਕੁਲ ਤਿਆਰ ਹੋ ਚੁੱਕਿਆ, ਤੁਸੀਂ ਦੇਖ ਸਕਦੇ ਹੋ ਜੀ। ਤੇ ਹੁਣ ਆਪਾਂ ਇੱਧਰ ਡੱਬੇ ਆ ਚੁੱਕੇ ਨੇ ਆਪਣੇ, ਇਹ ਦੇਖ ਸਕਦੇ ਹੋ।
ਡੱਬਾ ਨਹੀਂ ਚਾਹੀਦਾ, ਚਮਚੇ ਚਾਹੀਦੇ ਉਹਦੇ।
ਡੱਬਿਆਂ ਦੀ ਹੁਣ ਪੈਕਿੰਗ ਕਰਾਂਗੇ ਆਪਾਂ। ਡੱਬਿਆਂ, ਇਹਨਾਂ ਡੱਬਿਆਂ 'ਚ ਚਵਨਪ੍ਰਾਸ਼ ਪਾ ਕੇ ਤਿਆਰ ਕਰ ਦਿਆਂਗੇ ਇਹਨੂੰ।
ਇਹਦੇ ਪ- ਪ-
ਹਾਂਜੀ, ਸਾਡੀ ਪੈਕਿੰਗ ਤਾਂ ਹੋ ਚੁੱਕੀ ਹੈ। ਇੱਕ ਕਿਲੋ ਦੀ ਪੈਕਿੰਗ ਹੈ, ਅੱਧਾ ਕਿਲੋ ਦੀ ਪੈਕਿੰਗ ਹੈ ਤੇ ਦੋ ਕਿਲੋ ਦੀ ਪੈਕਿੰਗ ਹੈ।
ਆ ਦੇ।
ਤੇ ਹੁਣ ਅਸੀਂ ਸਾਡੇ ਇਹ ਦੋ ਕਿਲੋ ਵਾਲੀ, ਇਹ ਦੋ ਕਿਲੋ ਵਾਲੀ ਹੈ, ਅੱਧਾ ਕਿਲੋ ਵਾਲੀ ਹੈ, ਇਹ ਇੱਕ ਕਿਲੋ ਵਾਲੀ ਹੈ।
ਇਹ ਆ ਹੈਗੀ ਆ। ਇਹ ਕਿੰਨੇ ਦੀ ਆ? ਤੇ ਆ ਆ ਇੱਕ ਕਿਲੋ ਵਾਲੀ।
ਤੇ ਹੁਣ ਆਪਾਂ ਵੀ ਅੰਦਰੋਂ ਤਾਂ ਸਫਾਈ ਨਾਲ ਪਾਤਾ ਜਾਵਾਂ, ਤੇ ਹੁਣ ਅਸੀਂ ਬਾਹਰੋਂ ਸਫਾਈ ਕਰ ਰਹੇ ਹਾਂ ਪੂਰੀ ਚੰਗੀ ਤਰ੍ਹਾਂ।
ਮੇਜ ਉਧਰ ਕੀ ਖਰਚ ਉਹ ਕਹਿੰਦਾ ਬਾਈ ਨੂੰ ਮੇਜ ਬਾਬੂ ਫਿਰ ਮੇਜ ਨੂੰ ਅਸੀਂ ਇਹਦੇ ਨਾਲ ਕੀ ਆ, ਥੋੜਾ ਆਰਾਮ ਹੈ ਜੀ ਹੁਣ। ਇਹ ਤਾਂ ਕੰਗਾਰੂ ਇਹ ਤਾਂ ਹੋਰ।
ਸਾਰੇ ਦੋਸਤਾਂ ਮਿੱਤਰਾਂ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਸਾਡੀ ਵੀਡੀਓ ਨੂੰ ਲਾਈਕ ਕੀਤਾ ਤੇ ਵੇਖਿਆ। ਮੈਂ ਅ, ਸਾਰਿਆਂ ਨੂੰ ਬੇਨਤੀ ਕਰਦਾ ਵੀ ਆਪਾਂ ਇੱਕ ਤਾਂ ਔਰਗੈਨਿਕ ਚਵਨਪ੍ਰਾਸ਼ ਬਣਾਇਆ ਹੈ, ਠੀਕ ਹੈ ਜੀ, ਤੇ ਬਹੁਤ ਵਧੀਆ ਚੀਜ਼ ਹੈ ਖਾਣ ਵਾਸਤੇ, ਸਰਦੀਆਂ ਵਾਸਤੇ, ਬੱਚਿਆਂ ਲਈ, ਬਜ਼ੁਰਗਾਂ ਲਈ ਤੇ ਹਰ ਬੰਦੇ ਲਈ ਤੋਹਫਾ ਹੈ ਸਰਦੀਆਂ ਦਾ, ਤੇ ਇਹਨੂੰ ਜ਼ਰੂਰ ਖਾਓ। ਇਹਦੇ ਲਈ ਜੇ ਤੁਹਾਨੂੰ ਜ਼ਰੂਰਤ ਹੈ ਜਾਂ ਇਹਦੇ ਬਾਰੇ ਕੁਝ ਪੁੱਛਣਾ ਹੈ ਤਾਂ ਅਸੀਂ ਨੰਬਰ ਨੀਚੇ ਦੇਵਾਂਗੇ, ਤਾਂ ਉਹ ਤੁਸੀਂ ਜ਼ਰੂਰ ਸੰਪਰਕ ਕਰ ਸਕਦੇ ਹੋ। ਤੇ ਹੋਰ ਤੁਸੀਂ ਸ- ਸਭ ਤੋਂ ਮੇਨ ਗੱਲ ਹੈ ਜਿਹੜੀ ਵੀ ਸਾਡੀਆਂ ਤੁਸੀਂ ਵੀਡੀਓ ਨੂੰ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਵੱਧ ਤੋਂ ਵੱਧ, ਸਾਡੇ ਬੱਚਿਆਂ ਦਾ ਹੌਸਲਾ ਵਧੇ ਤੇ ਦਿਨ ਰਾਤ ਦੁੱਗਣੀ ਤਰੱਕੀ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੋਰ ਵੀ ਕੋਈ ਜਾਣਕਾਰੀ ਜੜੀਆਂ ਬੂਟੀਆਂ ਲਈ, ਕਾਸੀ ਕੋਈ ਵੀ ਬੰਦੇ ਨੂੰ ਪ੍ਰੋਬਲਮ ਹੈ, ਰੋਗ ਹੈ, ਕੋਈ ਅੰਦਰੂਨੀ ਰੋਗ ਹੈ, ਤਾਂ ਸਾਡੇ ਨਾਲ ਇਸ ਨੰਬਰ ਤੇ ਸੰਪਰਕ ਕਰ ਸਕਦੇ ਹੋ। ਤੇ ਇਹ ਅਸੀਂ ਆਪਦਾ ਲੋਗੋ ਵੀ ਇਹਦੇ ਉੱਤੇ ਲਾਇਆ ਹੋਇਆ ਹੈ।
ਦੇਖ ਸਕਦੇ ਹੋ, ਇਹ ਸਾਰਾ ਪੈਕ ਹੋ ਕੇ ਹੁਣ ਚੰਡੀਗੜ੍ਹ ਨੂੰ ਜਾ ਰਿਹਾ ਹੈ। ਠੀਕ ਹੈ ਜੀ, ਇਹ ਵੀ ਪੈਕ ਹੋਇਆ ਪਿਆ। ਬਾਕੀ ਜਿਹੜੇ ਇੱਧਰਲੇ ਪਿੰਡ ਵਾਲੇ ਨੇ, ਉਹ ਆਪਣਾ ਇੱਥੋਂ ਘਰੋਂ ਲੈ ਸਕਦੇ ਨੇ, ਘਰੇ ਛੱਡ ਕੇ ਜਾ ਜਾ ਰਿਹਾ ਮੈਂ। ਤੇ ਬਾਕੀ ਸਾਰੀ ਇਹ ਫਾਰਚੂਨਰ ਗੱਡੀ ਆਪਣੀ ਫੁੱਲ ਕੀਤੀ ਹੋਈ ਹੈ ਤੇ ਕੁਝ ਪਹੁੰਚ ਵੀ ਚੁੱਕਿਆ। ਧੰਨਵਾਦ ਜੀ ਸਾਰਿਆਂ ਦਾ, ਸਤਿ ਸ੍ਰੀ ਅਕਾਲ।